ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪਰਮਿੰਦਰ ਕੌਰ ਦੁਆਰਾ ਲਿਖੀ ਗਈ ਕਹਾਣੀ ਧੁਰੋਂ ਲਿਖੇ ਸੰਯੋਗ ਦਾ ਪਹਿਲਾ ਭਾਗ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੱਥਾ ਟੇਕਦਾ ਬੇਬੇ, ਤਕੜੀ ਆਂ ਮੇਰੇ ਜਾਣ ਪਿੱਛੋਂ? ਬਲਜੀਤ ਨੇ ਵਿਹੜੇ ਮੰਜੇ ਬੈਠੀ ਆਪਣੀ ਬੁੱਢੜੀ ਮਾਂ ਨੂੰ ਆਖਿਆ। ਹਾਂ ਪੁੱਤ, ਮੈਂ ਤਕੜੀ ਆਂ, ਮੈਨੂੰ ਕੀ ਹੋਣਾ। ਸੁੱਖ ਤੇ ਹੈ ਪੁੱਤ, ਇੰਨੀ ਛੇਤੀ ਮੁੜ ਆਇਆ ਨਾਨਕਿਆਂ ਤੋਂ, ਕੋਈ ਗੱਲ ਤੇ ਨਹੀਂ ਹੋ ਗਈ ਉੱਥੇ? ਦਿਨ ਦੇ ਚੌਥੇ ਪਹਿਰ ਮੁੜ ਆਏ ਬਲਜੀਤ ਨੂੰ ਬੇਬੇ ਨੇ ਸ਼ੰਕੇ ਵਸ ਹੋ ਮੂੰਹ ਮੱਥਾ ਚੁੰਮ ਪੁੱਛਿਆ। ਹਾਂ ਬੇਬੇ, ਸਭ ਠੀਕ ਆ ਉੱਥੇ। ਹੋਰ ਦਿਨ ਮੈਂ ਰਹਿ ਕੀ ਕਰਨਾ ਸੀ ਉੱਥੇ? ਇੱਕ ਪੈਰ ਇੱਧਰ, ਇੱਕ ਪੈਰ ਉੱਧਰ, ਇੱਕ ਰਾਤ ਪਹਿਲੇ ਮਾਮੇ ਦੇ, ਦੂਜੀ ਰਾਤ ਦੂਜੇ ਮਾਮੇ ਦੇ। ਮੇਰਾ ਨਾਲੇ ਤੇਰੇ ਬਿਨ ਕਿੱਥੇ ਜੀ ਲੱਗਣਾ ਸੀ ਉੱਥੇ ਹੁਣ। ਨਾਲ ਨਾਲ ਕੱਪੜੇ ਬਦਲੀ ਕਰਦਿਆਂ ਬਲਜੀਤ ਬੋਲਿਆ। ਅੱਛਾ, ਜਿਹੜੀ ਗੱਲ ਲਈ ਗਿਆ ਸੀ ਉਹਦਾ ਕੀ ਬਣਿਆ? ਬੇਬੇ ਨੇ ਚਾਹ ਦੀ ਪਤੀਲੀ ਧਰ ਲਈ। ਬਣਿਆ ਤਾਂ ਕੁਝ ਨਹੀਂ ਬੇਬੇ, ਮੈਂ ਨਾ ਹਾਂ ਕੀਤੀ ਨਾ ਨਾ। ਕਿਉਂ ਪੁੱਤ, ਕਾਜਾ ਕੋਈ ਕੁੜੀ 'ਚ? ਨਾ ਬੇਬੇ, ਕੁੜੀ ਠੀਕ ਆ, ਪੜ੍ਹੀ ਲਿਖੀ ਵੀ ਆ, ਪਰ ਮੈਨੂੰ ਆਪਣੇ ਹਿਸਾਬ 'ਚ ਹੀ ਨਹੀਂ ਲੱਗੀ ਉਹ। ਕਿਉਂ ਪੁੱਤ, ਕੀ ਗੱਲ ਆ? ਬੇਬੇ, ਇੱਕ ਤਾਂ ਉਹ ਸਾਡੇ ਤੋਂ ਉੱਚੇ ਘਰਾਣੇ ਦੀ ਆ, ਦੂਜਾ ਕੁੜੀ ਫੈਸ਼ਨੇਬਲ ਵੀ ਆ। ਮੇਰਾ ਮਤਲਬ ਬਾਹਰਲੇ ਖੁੱਲ੍ਹੇ ਡੁੱਲੇ ਖਰਚੇ ਕਰਨ ਵਾਲੀ ਆ, ਆਪਣੇ ਨਾਲ ਨਹੀਂ ਦਾਲ ਰਲਣੀ ਉਹਦੀ। ਲੈ ਪੁੱਤ, ਫਿਰ ਕੀ ਹੋਇਆ ਦੱਸ, ਘਰ ਤਾਂ ਹੱਸਦੇ ਖੇਡਦਿਆਂ ਨਾਲ ਹੀ ਸੋਹਣੇ ਲੱਗਦੇ ਆ। ਤੂੰ ਕੋਈ ਨਾ ਹਾਂ ਕਰ ਬਸ, ਮੇਰੀ ਅੱਖਾਂ ਮੀਟਣ ਤੋਂ ਪਹਿਲਾਂ ਤੇਰਾ ਵਿਆਹ ਹੋ ਜੇ। ਨਦੀ ਕਿਨਾਰੇ ਰੁੱਖੜਾ ਦਮ ਦਾ ਕੀ ਵਸਾਹ, ਮੈਂ ਵੀ ਚਾਰ ਦਿਨ ਨੂੰਹ ਨਾਲ ਹੱਸ ਖੇਡ ਲੂੰ। ਸਾਡੇ ਕੋਲ ਵੀ ਜਿੰਨਾ ਪੁੱਗਿਆ ਸਰਿਆ ਕਰਾਂਗੇ, ਮੈਂ ਵੀ ਸੌਖੇ ਸਾਹ ਲੈ ਜੀਵਨ ਪੰਧ ਨੂੰ ਨਿਬੇੜ ਲੂੰ ਨਾਲੇ। ਬੇਬੇ ਨੇ ਚਾਹ ਦਾ ਗਲਾਸ ਬਲਜੀਤ ਦੇ ਹੱਥ ਫੜਾ ਖੁਸ਼ੀ ਜ਼ਾਹਿਰ ਕੀਤੀ। ਬੇਬੇ, ਜਿਵੇਂ ਤੈਨੂੰ ਠੀਕ ਲੱਗੇ ਫਿਰ, ਬਾਅਦ 'ਚੋਂ ਨਾ ਕਹੀਂ ਫਿਰ ਵੀ ਮੈਂ ਤਾਂ ਬਾਹਲੀ ਹੋਈ ਔਖੀ ਆਂ ਕੁੜੀ ਤੋਂ। ਬਲਜੀਤ ਨੇ ਆਪਣੀ ਮਾਂ ਨੂੰ ਮਖੌਲ ਕੀਤਾ। ਤੂੰ ਪੁੱਤ ਹੁਣੇ ਹੀ ਮਾਮੇ ਨੂੰ ਚਿੱਠੀ ਘੱਲ ਦੇ ਵੀ ਕੁੜੀ ਵੱਲ ਸਾਕ ਦੀ ਗੱਲ ਤੋਰੀ ਰੱਖਣ, ਫੇਰ ਕੁਝ ਦਿਨਾਂ ਨੂੰ ਮੈਂ ਆਪੇ ਜਾ ਕੇ ਪੱਖ ਠੱਕ ਕਰ ਆਉਣੀ ਆ। ਬੇਬੇ, ਕੱਲ੍ਹ ਨੂੰ ਪਾ ਦਿਆਂਗਾ ਚਿੱਠੀ, ਹੁਣ ਤਾਂ ਆਥਣ ਵੇਲਾ ਹੋ ਚੱਲਿਆ ਏ। ਚੱਲ ਚੰਗਾ ਭਾਈ, ਤੇਰੀ ਮਰਜ਼ੀ ਫੇਰ। ਹੁਣ ਤੂੰ ਆਰਾਮ ਕਰ ਭੋਰਾ, ਥੱਕਿਆ ਆਇਆ ਏ। ਨਾਲੇ ਹਾਂ ਸੱਚ, ਤੇਰਾ ਉਹ ਇੱਕ ਮਿੱਤਰ ਆਇਆ ਸੀ, ਸੋਹਣਾ ਸੁਨੱਖਾ ਸਾਹੂ ਜਿਹਾ ਮੁੰਡਾ। ਆਖਦਾ ਸੀ ਕਿ ਜਦੋਂ ਤੂੰ ਆਵੇਂ ਮੈਂ ਤੈਨੂੰ ਉਹਦੇ ਨਾਲ ਮਿਲਣ ਦਾ ਸੁਨੇਹਾ ਦੇ ਦਿਆਂ। ਮੈਨੂੰ ਤਾਂ ਸੀ ਕਿ ਤੂੰ ਹਲੇ 4-5 ਦਿਨ ਨਹੀਂ ਮੁੜਨਾ, ਮੈਂ ਉਹਨੂੰ ਐਵੇਂ ਵਿਚਾਰੇ ਨੂੰ ਆਖਤਾ। ਬੇਬੇ, ਕੀ ਨਾਮ ਸੀ ਉਹਦਾ? ਬਲਜੀਤ ਅਚਾਨਕ ਮੰਜੀ ਤੋਂ ਉੱਠ ਬੈਠਾ ਹੋ ਗਿਆ।
ਨਾਂ ਤਾਂ ਪੁੱਤ ਉਹ ਆਪਣਾ ਵੀਰਾ ਦੱਸਦਾ ਸੀ। ਅੱਛਾ ਬੇਬੇ, ਮੈਂ ਹੁਣੇ ਆਉਣਾ ਵੀਰੇ ਨੂੰ ਮਿਲ ਕੇ ਫਿਰ। ਵੇ ਪੁੱਤ, ਕੱਲ੍ਹ ਚੱਲਿਆ ਜਾਵੀਂ, ਹੁਣ ਤਾਂ ਕੁਵੇਲਾ ਹੋ ਗਿਆ। ਬੇਬੇ, ਮੈਂ ਛੇਤੀ ਆ ਜਾਊਂ, ਤੂੰ ਫਿਕਰ ਨਾ ਕਰ। ਇੰਨਾ ਆਖ ਬਲਜੀਤ ਟਪੂਸੀਆਂ ਮਾਰਦਾ ਉਹ ਗਿਆ, ਉਹ ਗਿਆ। ਉਹ ਬਲਜੀਤ ਤੇ ਵੀਰੇ ਦੀ ਦੋਸਤੀ ਕਰੀਬ 6 ਮਹੀਨੇ ਪਹਿਲਾਂ ਹੋਈ ਸੀ। ਬਲਜੀਤ ਰਾਹੇ ਸਿਰ ਉੱਤੇ ਕਣਕ ਦਾ ਥੈਲਾ ਚੁੱਕ ਪਿੰਡ ਦੀ ਚੱਕੀ ਤੇ ਆਟਾ ਪਿਹਾਉਣ ਚੱਲਿਆ ਸੀ। ਪਹਿਲਾਂ ਪਹਿਲ ਆਪਣੀ ਪੈਲੀ ਵਿੱਚੋਂ ਦੀ ਗੁਜ਼ਰਦਾ ਹੋਇਆ ਤੁਰਿਆ ਜਾਵੇ। ਅਗਾਂਹ ਇੱਕ ਛੋਟਾ ਜਿਹਾ ਨਾਲਾ ਵਗਦਾ ਸੀ, ਜਿੱਥੋਂ ਕਣਕ ਵਾਲਾ ਥੈਲਾ ਚੁੱਕ ਕੇ ਟੱਪਣਾ ਥੋੜ੍ਹਾ ਔਖਾ ਸੀ। ਸਾਹਮਣੇ ਉਸ ਨੂੰ ਵੀਰੇ ਨੇ ਆਵਾਜ਼ ਮਾਰੀ, ਬਾਈ ਸਿਆਂ, ਖੜ੍ਹ ਜਰਾ, ਮੈਂ ਆਇਆ ਹੁਣੇ। ਹੋਰ ਕਿਧਰੇ ਠੇਡਾ ਨਾ ਖਾ ਲਵੀਂ। ਵੀਰਾ ਪੱਠਿਆਂ ਵਾਲੀ ਖਾਲੀ ਰੇਹੜੀ ਲੈ ਕੇ ਤੁਰਿਆ ਆਉਂਦਾ ਹੈ। ਲੈ ਬਾਈ, ਇਹਦੇ ਉੱਤੇ ਰੱਖ ਦੇ ਥੈਲਾ ਤੂੰ, ਇਹ ਨਾਲਾ ਟਪਾ ਦਿਆਂ। ਵੀਰੇ ਨੇ ਸਹਿਜ ਸੁਭਾਅ ਆਖਿਆ। ਬਈ ਮੈਂ ਚੱਕੀ ਉੱਤੇ ਜਾਣਾ ਆਟਾ ਪਿਹਾਉਣ, ਬਲਜੀਤ ਬੋਲਿਆ। ਅੱਛਾ ਬਈ, ਲੈ ਪਵਾ ਹੱਥ ਫਿਰ ਥੈਲੇ ਨੂੰ। ਧੰਨਵਾਦ ਬਈ ਤੇਰਾ ਬਹੁਤ ਬਹੁਤ। ਬਈ ਮੈਂ ਤੇਰੀ ਮਦਦ ਕਰਾਂ ਕੋਈ? ਬਲਜੀਤ ਨੇ ਵੀਰੇ ਦਾ ਸ਼ੁਕਰਾਨਾ ਕੀਤਾ। ਇਹ ਬਾਈ, ਤੂੰ ਮੇਰੇ ਨਾਲ ਪੱਠੇ ਰਖਵਾ ਦੇ ਬਸ, ਤੇਰਾ ਥੈਲਾ ਮੈਂ ਰਖਵਾ ਦਊਂ ਤੇਰੇ ਮੋਢੇ ਤੇ, ਵੀਰੇ ਨੇ ਬਹੁਤ ਪਿਆਰ ਨਾਲ ਕਿਹਾ। ਬਲਜੀਤ ਨੇ ਵੀਰੇ ਦੇ ਕਹੇ ਮੁਤਾਬਿਕ ਉਸ ਦੀ ਮਦਦ ਕੀਤੀ। ਦੋਵੇਂ ਜਣੇ ਗੱਲਬਾਤ ਕਰਨ ਲੱਗ ਪੈਂਦੇ ਹਨ। ਬਾਈ ਸਿਆਂ, ਕੀ ਨਾਮ ਆ ਤੇਰਾ? ਪਿੰਡ 'ਚ ਨਵੇਂ ਆਏ ਲੱਗਦੇ ਹੋ ਤੁਸੀਂ? ਵੀਰੇ ਨੇ ਪੁੱਛਿਆ। ਬਈ ਨਾਮ ਮੇਰਾ ਬਲਜੀਤ ਸਿੰਘ ਆ। ਆਹੋ ਬਈ, ਉੱਧਰੋਂ ਆਏ ਆਂ ਉਜਾੜੇ ਮਗਰੋਂ। ਪਹਿਲਾਂ ਕਿਤੇ ਹੋਰ ਰਹਿੰਦੇ ਸੀ, ਉਹ ਥਾਂ ਰਾਸ ਜਿਹੀ ਨਹੀਂ ਆਈ। ਹੁਣ ਮੈਂ ਤੇ ਮੇਰੀ ਮਾਂ ਤੁਹਾਡੇ ਲਾਗਲੇ ਪਿੰਡ 'ਚ ਆ ਬੌੜੇ। ਅੱਛਾ ਬਈ, ਬਾਕੀ ਪਰਿਵਾਰ? ਵੀਰੇ ਨੇ ਜੱਕਦੇ ਹੋਏ ਪੁੱਛਿਆ। ਬਈ ਦੋ ਭਰਾ ਭਰਜਾਈਆਂ, ਪੰਜ ਭਤੀਜੇ ਭਤੀਜੀਆਂ ਤੇ ਮੇਰਾ ਬਾਪੂ ਉੱਧਰ ਦੰਗਿਆਂ 'ਚ ਹੀ ਮਰ ਮੁੱਕ ਗਏ। ਮੈਂ ਤੇ ਮੇਰੀ ਮਾਂ ਵੀ ਤਾਂ ਬਚ ਗਏ ਸੀ, ਅਸੀਂ ਕਿਤੇ ਹੋਰ ਆ ਗਏ ਸਾਂ। ਬਲਜੀਤ ਨੇ ਹੌਂਕਾ ਭਰਿਆ। ਬਲਜੀਤ ਦੀ ਇਹ ਗੱਲ ਸੁਣ ਕੇ ਵੀਰੇ ਨੂੰ ਬਹੁਤ ਦੁੱਖ ਲੱਗਿਆ ਤੇ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸਨੇ ਜਾਣਬੁੱਝ ਕੇ ਬਲਜੀਤ ਦੇ ਰਿਸਦੇ ਜ਼ਖਮਾਂ ਉੱਤੇ ਨਮਕ ਪਾ ਦਿੱਤਾ ਹੋਵੇ। ਇਹ ਤਾਂ ਬਹੁਤ ਮਾੜਾ ਹੋਇਆ ਬਈ। ਹੋਰ ਬਈ, ਪੈਲੀ ਡੰਗਰ ਵੱਛਾ? ਵੀਰੇ ਨੇ ਗੱਲ ਬਦਲੀ। ਸੁੱਖ ਨਾਲ ਦੋ ਖੇਤ ਟਿੱਬੇ ਵਾਲੇ ਪਾਸੇ ਹੈਗੇ ਆ ਬਈ। ਡੰਗਰ ਪਸ਼ੂ ਤਾਂ ਅਸੀਂ ਪਹਿਲੇ ਪਿੰਡ ਹੀ ਵੇਚ ਆਏ ਸੀ। ਬੇਬੇ ਬੁੱਢੜੀ ਵੀ ਕੀ ਕੀ ਸੰਭਾਲਦੀ ਕੱਲੀ ਕੈਰੀ। ਆਪਣੇ ਬਾਰੇ ਵੀ ਦੱਸ ਕੁਝ ਬਈ। ਮੇਰੇ ਵੀ ਘਰ ਮੇਰੀਆਂ ਦੋ ਭੈਣਾਂ ਨੇ ਭਾਈ। ਬਿਰਧ ਬਜ਼ੁਰਗ ਜਾਣੀ ਕਿ ਦਾਦਾ ਜੀ ਨੇ, ਬਖਤਾਵਰ ਸਿੰਘ। ਮਾਂ ਪਿਓ ਬਹੁਤ ਚਿਰ ਪਹਿਲਾਂ ਸਾਨੂੰ ਛੱਡ ਚੱਲ ਵਸੇ। ਡੰਗਰ ਵੱਛਾ ਹੈਗਾ ਆ? ਖੇਤ ਆ ਇੱਕ ਤੁਹਾਡੇ ਨਾਲ ਲੱਗਦਾ ਬਾਈ, ਨਾਲੇ ਇੱਕ ਪਹਾੜ ਵਾਲੇ ਪਾਸੇ ਆ, ਵੀਰੇ ਨੇ ਜਵਾਬ ਦਿੱਤਾ। ਚੰਗਾ ਬਈ, ਮੈਂ ਚੱਲਦਾ ਫਿਰ, ਹੁਣ ਤਾਂ ਮਿੱਤਰਾ ਮੇਲੇ ਹੁੰਦੇ ਹੀ ਰਹਿਣਗੇ, ਬਲਜੀਤ ਨੇ ਜਵਾਬ ਦਿੱਤਾ। ਚੰਗਾ ਬਈ, ਚੱਕੀ ਪਰਲੇ ਸੂਏ ਵਾਲੇ ਪਾਸੇ ਆ। ਬਲਜੀਤ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ ਤੇ ਰੱਜ ਕੇ ਸੁਨੱਖਾ ਸੀ। ਉਜਾੜੇ ਦੀ ਧੂੜ ਨੇ ਬਸ ਉਹਦੇ ਚਿਹਰੇ ਦੀ ਰੰਗਤ ਬਦਲ ਦਿੱਤੀ ਹੋਈ ਸੀ।
ਕੁੱਲੀ ਗੁੱਲੀ ਜੁੱਲੀ ਦੀ ਫਿਕਰ ਨੇ ਉਸ ਨੂੰ ਸੰਘੀੜਿਆ ਸੀ। ਬਲਜੀਤ ਨੇ ਵੀਰੇ ਨੂੰ ਕੀ ਦੇਖਿਆ, ਬਸ ਦੇਖਦਾ ਹੀ ਰਹਿ ਗਿਆ। ਉਸ ਦੀ ਸੁੰਦਰਤਾ ਬਲਜੀਤ ਦੀ ਰੰਗ-ਰੰਗ ਵਿੱਚ ਰਚ ਵਸ ਗਈ ਸੀ। ਇੰਨਾ ਸੋਹਣਾ ਸੁਨੱਖਾ ਗੱਭਰੂ, ਗੋਲ-ਗੋਲ ਚਿਹਰੇ ਦਾ ਗੋਰਾ ਰੰਗ, ਮੰਦ-ਮੰਦ ਮੁਸਕਾਨ, ਪਤਲੇ ਗੁਲਾਬੀ ਹੋਠਾਂ ਵਿੱਚ ਚਿੱਟੇ ਮੋਤੀਆਂ ਦੀ ਲੜੀ, ਚਮਕਦੇ ਦੰਦ ਜਿਵੇਂ ਸੁੱਚੇ ਮੋਤੀ ਕਿਸੇ ਗੁਲਾਬ ਦੀਆਂ ਪੱਤੀਆਂ ਵਿੱਚ ਟਿਕਾਏ ਹੋਣ, ਨੀਲੀਆਂ ਅੱਖਾਂ, ਮਨਮੋਹਕ ਆਵਾਜ਼, ਕੂਲੇ-ਕੂਲੇ ਹੱਥਾਂ ਦਾ ਸਪਰਸ਼ ਉਸ ਨੂੰ ਵਾਰ-ਵਾਰ ਯਾਦ ਆ ਰਹੇ ਸਨ। ਸੋਚ ਰਿਹਾ ਸੀ, ਮੈਂ ਤਾਂ ਕਦੇ ਇੰਨੀ ਸੋਹਣੀ ਮੁਟਿਆਰ ਵੀ ਨਹੀਂ ਦੇਖੀ ਹੋਣੀ। ਕਿੰਨਾ ਕਮਲਾ ਮੈਂ ਵੀ, ਉਹਦਾ ਨਾਮ ਵੀ ਨਹੀਂ ਪੁੱਛਿਆ। ਇਸ ਪਿੰਡ ਦੇ ਮੁੰਡੇ ਵੀ ਵਾਹਵਾ ਹੁਸਨ ਚੁੱਕੀ ਫਿਰਦੇ ਨੇ। ਹੱਦ ਆ ਉਂਝ ਹੈ ਵੀ ਸਾਊ ਜਿਹਾ ਸੀ। ਇੰਨੀ ਮਿਠਾਸ ਸੀ ਉਹਦੇ ਬੋਲਾਂ ਵਿੱਚ, ਕਿਵੇਂ ਪਲਾਂ ਵਿੱਚ ਹੀ ਆਪਣਾ ਜਿਹਾ ਬਣਾ ਗਿਆ। ਉਂਝ ਵੀ ਮੁੰਡਾ ਕਰੂ ਜਿਹਾ ਲੱਗਿਆ, ਕੰਮ ਧੰਦਾ ਜੀ ਲਾ ਕੇ ਕਰਦਾ ਹੋਣਾ। ਪਤਾ ਨਹੀਂ ਵਿਆਹਿਆ ਕਿ ਕੁਆਰਾ ਹੀ ਆ ਹਲੇ। ਇਹਨਾਂ ਸੋਚਾਂ ਵਿੱਚ ਗੁਆਚਿਆ ਬਲਜੀਤ ਚੱਕੀ ਉੱਤੇ ਪਹੁੰਚ ਗਿਆ। ਬਲਜੀਤ ਖਿਆਲਾਂ ਵਿੱਚ ਮਗਨ ਚੱਕੀ ਉੱਤੇ ਪਹੁੰਚ ਜਾਂਦਾ ਹੈ। ਉੱਥੇ ਇੱਕ ਨੌਜਵਾਨ ਮੁੰਡਾ ਕਰੀਬ 22 ਕੁ ਵਰ੍ਹੇਸ ਦਾ ਬੈਠਾ ਹੁੰਦਾ ਹੈ। ਬਲਜੀਤ ਤੱਕੜ ਉੱਤੇ ਦਾਣੇ ਤੁਲਾ ਕੇ ਥੈਲਾ ਉਸ ਮੁੰਡੇ ਕੋਲ ਰੱਖ ਦਿੰਦਾ ਹੈ ਤੇ ਆਖਦਾ ਹੈ, ਲੈ ਬਾਈ, ਪੀਹ ਦੇ ਹੁਣ ਇਹਨੂੰ। ਬਾਈ, ਉਹ ਬੈਂਚ ਪਿਆ, ਉੱਥੇ ਬਹਿ ਜਾ ਮੇਰਾ ਵੀਰ, ਨਾਲੇ ਚੱਕੀ 'ਤੇ ਪੱਟਾ ਚਾੜ੍ਹ ਦਿਆਂ, ਨਾਲੇ ਇੱਕ ਦੋ ਗੰਢ ਹੋਰ ਆ ਜਾਣੇ, ਮੇਰਾ ਕੰਮ ਵੀ ਸੂਤ ਰਹੂ, ਮੁੰਡੇ ਨੇ ਕਿਹਾ। ਅੱਛਾ ਬਾਈ, ਜਿਵੇਂ ਤੇਰੀ ਮਰਜ਼ੀ, ਲੈ ਬਹਿ ਜਾਂਦੇ ਆਂ ਭਾਈ। ਬਲਜੀਤ ਚੱਕੀ ਵਿੱਚ ਆਪਣੀ ਨਜ਼ਰ ਇੱਧਰ-ਉੱਧਰ ਘੁਮਾਉਣ ਦੇ ਨਾਲ-ਨਾਲ ਵੀਰੇ ਬਾਰੇ ਸੋਚ ਰਿਹਾ ਸੀ। ਖਿਆਲਾਂ ਦੇ ਉਧੇੜ-ਬੁਣ ਵਿੱਚ ਬੈਠੇ ਨੂੰ 15 ਮਿੰਟ ਹੋ ਗਏ ਸਨ ਕਿ ਉਹਨੂੰ ਦੂਰੋਂ ਹੀ ਉਹੀ ਖੂਬਸੂਰਤ ਨੌਜਵਾਨ ਮੁੰਡਾ ਆਉਂਦਾ ਦਿਖਾਈ ਦਿੱਤਾ। ਪਹਿਲਾਂ ਪਹਿਲ ਤਾਂ ਉਸ ਨੂੰ ਆਪਣੀ ਅੱਖਾਂ ਉੱਤੇ ਯਕੀਨ ਨਾ ਹੋਇਆ। ਜਦੋਂ ਉਹ ਬਿਲਕੁਲ ਨੇੜੇ ਆਇਆ ਤਾਂ ਬਲਜੀਤ ਦੀ ਜਿਵੇਂ ਰੂਹ ਨੂੰ ਠੰਡ ਪੈ ਗਈ। ਉਸ ਦਾ ਅੰਗ-ਅੰਗ ਖਿੜ ਗਿਆ ਸੀ। ਉਸਨੇ ਝੱਟ ਉਹਨੂੰ ਸਵਾਲ ਕਰ ਦਿੱਤਾ, ਤੂੰ ਵੀ ਇੱਥੇ ਬਾਈ, ਕਿੱਦਾਂ? ਮੈਂ ਸੋਚਿਆ ਬਲਜੀਤ ਬਾਈ ਵੀ ਕਣਕ ਪਿਹਾਉਣ ਗਿਆ ਤੇ ਮੈਂ ਵੀ ਬਲਦਾਂ ਲਈ ਵੰਡ ਦਲਾ ਲਿਆਵਾਂ, ਨਾਲੇ ਹੋਰ ਜਾਣ ਪਛਾਣ ਵੱਧ ਜਾਊ ਭਾਈ, ਨਾਲੇ ਦੇਵੀ ਦੇ ਦਰਸ਼ਨ, ਨਾਲੇ ਵੰਝਾਂ ਦਾ ਵਪਾਰ। ਉਹ ਅੱਛਾ ਬਾਈ, ਆਹ ਤਾਂ ਬਾਹਲਾ ਚੰਗਾ ਕੀਤਾ ਈ ਤੂੰ। ਮੈਂ ਤਾਂ ਤੇਰਾ ਨਾਮ ਹੀ ਨਹੀਂ ਪੁੱਛਿਆ ਯਾਰ, ਨਾਮ ਤਾਂ ਦੱਸ ਆਪਣਾ। ਮੇਰਾ ਨਾਮ ਵੀਰਾ ਆ ਬਾਈ, ਦਲਵੀਰ। ਇੰਨਾ ਕਹਿ ਵੀਰਾ ਚੁੱਪ ਹੋ ਗਿਆ। ਅੱਛਾ ਭਾਈ, ਠੀਕ ਆ। ਬਲਜੀਤ ਇੰਨਾ ਆਖ ਚੁੱਪ ਕਰਕੇ ਅਗਾਂਹ ਗੱਲ ਤੋਰਨ ਦੀ ਸੋਚਣ ਲੱਗ ਗਿਆ। ਬਾਈ ਵੀਰੇ, ਤੂੰ ਹਾਲੇ ਪਰਸੋਂ ਚੌਥ ਤਾਂ ਆਟਾ ਲੈ ਕੇ ਗਿਆ ਏ, ਇੰਨੀ ਛੇਤੀ ਮੁੱਕ ਵੀ ਗਿਆ? ਚੱਕੀ ਵਾਲੇ ਮੁੰਡੇ ਨੇ ਵੀਰੇ ਨੂੰ ਆਖਿਆ। ਉਹ ਨਾ ਬਈ, ਇਹ ਤਾਂ ਬਲਦਾਂ ਲਈ ਦਾਣਾ ਦਲਾਉਣਾ ਏ, ਧਿਆਨ ਰੱਖੀਂ ਕਿਤੇ ਆਟਾ ਨਾ ਬਣਾ ਦੇਈਂ, ਵੀਰੇ ਨੇ ਆਖਿਆ।
ਅੱਛਾ ਬਈ, ਠੀਕ ਆ, ਅੱਗੇ ਕੋਈ ਉਲਾਂਭਾ ਆਉਣ ਦਿੱਤਾ ਤੂੰ ਭਲਾ ਤੁਹਾਨੂੰ? ਮੁੰਡਾ ਬੋਲਿਆ। ਹਾਂ ਬਈ, ਠੀਕ ਆ, ਕੰਮ ਤਾਂ ਤੂੰ ਬਹੁਤ ਵਧੀਆ ਕਰ ਲੈਨਾ ਏ, ਚੱਕੀ ਵੀ ਤਾਂ ਹੀ ਚੱਲਦੀ ਆ ਤੇਰੀ। ਵੀਰੇ ਨੇ ਚੱਕੀ ਵਾਲੇ ਮੁੰਡੇ ਦੀ ਤਾਰੀਫ਼ ਕੀਤੀ। ਇੰਨੇ ਨੂੰ ਇੱਕ 12-13 ਕੁ ਸਾਲ ਦਾ ਮੁੰਡਾ ਬਲਜੀਤ ਤੇ ਵੀਰੇ ਕੋਲ ਆਇਆ ਤੇ ਵੀਰੇ ਨੂੰ ਆਖਣ ਲੱਗਾ, ਉਹ ਵੀਰੇ, ਉਹ ਚੱਕੀ ਵਾਲਾ ਮੁੰਡਾ ਕਹਿੰਦਾ ਸੀ ਤੂੰ ਕੁੜੀ ਆ ਹਨਾ, ਤੂੰ ਕੁੜੀ ਆ ਨਾ? ਬਲਜੀਤ ਉਹਦੀ ਗੱਲ ਸੁਣ ਕੇ ਹੱਸਣ ਲੱਗ ਗਿਆ। ਵੀਰੇ ਦੇ ਚਿਹਰੇ ਉੱਤੇ ਕਚਿਆਣ ਜਿਹੀ ਆ ਗਈ। ਵੀਰੇ ਨੇ ਨੀਵੀਂ ਪਾ ਲਈ ਤੇ ਉਸਦੇ ਚਿਹਰੇ ਉੱਤੇ ਹਵਾਈਆਂ ਛਾ ਗਈਆਂ। ਉਸ ਦਾ ਮੂੰਹ ਉਤਰ ਗਿਆ। ਬਲਜੀਤ ਨੇ ਵੀਰੇ ਵੱਲ ਤੱਕ ਇੱਕ ਵਾਰ ਤਾਂ ਮਨ ਵਿੱਚ ਸ਼ੰਕਾ ਜਿਹਾ ਕੀਤਾ, ਫਿਰ ਉਸਨੇ ਹਿੰਮਤ ਜਿਹੀ ਜੁਟਾ ਵੀਰੇ ਨੂੰ ਆਖਿਆ, ਲੈ ਵੀਰੇ, ਇਹ ਤਾਂ ਨਿਆਣੇ ਮਜ਼ਾਕ ਕਰੀ ਜਾਂਦੇ ਆ, ਐਵੇਂ ਦਿਲ ਤੇ ਨਹੀਂ ਲਾਈਦੀ। ਹਾਂ ਬਲਜੀਤ ਬਾਈ, ਤੁਸੀਂ ਸਹੀ ਆਖਿਆ ਏ। ਇੰਨੇ ਨੂੰ ਫੇਰ ਉਹੀ ਮੁੰਡਾ ਆਖਣ ਲੱਗ ਗਿਆ ਕਿ ਤੂੰ ਕੁੜੀ ਆ ਹਨਾ, ਤੂੰ ਕੁੜੀ ਆ। ਬਲਜੀਤ ਨੇ ਉਸ ਨੂੰ ਕਿਹਾ, ਤੂੰ ਜਾਨਾ ਕਿ ਧਰਾਂ ਤੇਰੀ ਜੁੱਤੀ ਮੈਂ ਕੱਢ ਕੇ ਹੁਣੇ। ਮੁੰਡਾ ਤਾਂ ਡਰ ਕੇ ਭੱਜ ਚੱਕੀ ਦੇ ਇੰਜਣ ਵੱਲ ਨੂੰ ਹੋ ਗਿਆ। ਵੀਰੇ ਦਾ ਚਿਹਰਾ ਲਾਲੀ ਛੱਡ ਪਲੱਤਣ ਫੜ ਗਿਆ ਤੇ ਮੁੜਕੇ ਦੇ ਬਰੀਕ ਮੋਤੀ ਮੱਥੇ ਉੱਤੇ ਸਿਮ ਆਏ। ਵੀਰੇ ਨੇ ਕੁਝ ਨਾ ਆਖਿਆ ਤੇ ਆਪਣੀ ਗੰਢ ਚੁੱਕ ਕੇ ਚੁੱਪਚਾਪ ਤੁਰ ਪਿਆ। ਬਲਜੀਤ ਉਸ ਨੂੰ ਕਾਹਲੇ ਕਦਮ ਪੁੱਟਦੇ ਨੂੰ ਬਸ ਪਿੱਛੋਂ ਦੇਖਦਾ ਹੀ ਰਹਿ ਗਿਆ। ਉਸਨੇ ਸੋਚਿਆ ਕਿ ਸ਼ਾਇਦ ਕੁਝ ਲੋਕ ਸੂਖਮ ਚਿੱਤ ਤੇ ਕੋਮਲ ਮਨ ਅਣਸੁਖਾਵੀਂ ਗੱਲ ਬਰਦਾਸ਼ਤ ਨਹੀਂ ਕਰ ਪਾਉਂਦੇ ਜਾਂ ਕੁਝ ਲੋਕ ਸੰਗਾਊ ਸੁਭਾਅ ਦੇ ਹੁੰਦੇ ਹਨ। ਸੋਚਾਂ ਸੋਚਦਿਆਂ ਬਲਜੀਤ ਦੁਚਿੱਤੀ ਜਿਹੀ ਵਿੱਚ ਪੈ ਗਿਆ। ਚੱਕੀ ਵਾਲੇ ਮੁੰਡੇ ਨੇ ਬਲਜੀਤ ਨੂੰ ਆਵਾਜ਼ ਮਾਰੀ, ਬਾਈ ਲੈ ਪੀਹਤੀ ਤੇਰੀ ਕਣਕ, ਆਟਾ ਲੈ ਜਾ ਹੁਣ ਭਾਈ, ਲੈ ਲਵਾ ਹੱਥ ਫਿਰ ਥੈਲੇ ਨੂੰ। ਬਲਜੀਤ ਨੇ ਮੁੰਡੇ ਨੂੰ ਆਖਿਆ। ਚੱਕੀ ਵਾਲੇ ਮੁੰਡੇ ਨੂੰ ਬਣਦੇ ਪੈਸੇ ਫੜਾ ਮੋਢੇ ਉੱਤੇ ਥੈਲਾ ਚੁੱਕ ਬਲਜੀਤ ਕਾਹਲੀ ਨਾਲ ਵੀਰੇ ਦੇ ਮਗਰ ਹੋ ਤੁਰਦਾ ਹੈ। ਵੀਰਾ ਅੱਗੇ ਜਾ ਖਲੋ ਕੇ ਬਲਜੀਤ ਦੀ ਉਡੀਕ ਕਰਦਾ ਹੈ। ਜਦੋਂ ਬਲਜੀਤ ਉਸ ਕੋਲ ਪਹੁੰਚਦਾ ਹੈ ਤਾਂ ਵੀਰਾ ਉਸ ਨੂੰ ਆਖਦਾ ਹੈ, ਆ ਜਾ ਬਈ, ਘਰੇ ਹੋ ਕੇ ਚਾਹ ਪਾਣੀ ਪੀਂਦਾ ਜਾਵੀਂ। ਉਸ ਦੇ ਮੂੰਹੋਂ ਪਿਆਰ ਭਰੇ ਬੋਲ ਸੁਣ ਬਲਜੀਤ ਦੇ ਸਾਹ ਨਾਲ ਸਾਹ ਰਲੇ। ਨਹੀਂ ਬਾਈ, ਫੇਰ ਮਿਲਾਂਗੇ, ਹੁਣ ਤਾਂ ਘਰੇ ਮਾਤਾ ਉਡੀਕਦੀ ਹੋਊ। ਚੰਗਾ ਬਾਈ, ਰੱਬ ਰਾਖਾ। ਨਾਲੇ ਕਿਸੇ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਵੀਂ ਬਾਈ, ਲੋਕ ਤਾਂ ਕੁਝ ਨਾ ਕੁਝ ਭੌਂਕਦੇ ਰਹਿੰਦੇ ਆ। ਨਾਲੇ ਉਸ ਜਵਾਕ ਜਿਹੇ ਦੀ ਤਾਂ ਨਿਆਣੀ ਮੱਤ ਸੀ ਬਾਈ, ਬਲਜੀਤ ਨੇ ਆਖਿਆ। ਚੰਗਾ ਬਾਈ, ਸਤਿ ਸ਼੍ਰੀ ਅਕਾਲ। ਬਲਜੀਤ ਘਰ ਪਹੁੰਚ ਗਿਆ ਤੇ ਆਪਣੀ ਬੇਬੇ ਨੂੰ ਵੀਰੇ ਨਾਲ ਹੋਈ ਮੁਲਾਕਾਤ ਤੇ ਵਾਰਤਾਲਾਪ ਬਾਰੇ ਸਾਰਾ ਕੁਝ ਬਿਆਨ ਕਰ ਦਿੱਤਾ। ਬੇਬੇ ਸਭ ਕੁਝ ਸੁਣ ਬਹੁਤ ਖੁਸ਼ ਹੋਈ ਤੇ ਸੋਚਿਆ ਕਿ ਸ਼ੁਕਰ ਆ ਇਹਨੂੰ ਪਿੰਡ ਵਿੱਚ ਕੋਈ ਤਾਂ ਚੰਗਾ ਮਿਲਿਆ, ਸ਼ਾਇਦ ਪੁਰਾਣੇ ਜ਼ਖਮ ਹੌਲੀ-ਹੌਲੀ ਭਰ ਜਾਣ ਉਸ ਮੁੰਡੇ ਦੀ ਸੰਗਤ ਕਰਕੇ।
ਬਲਜੀਤ ਰੋਟੀ ਪਾਣੀ ਛਕ ਕੇ ਖੁੱਲ੍ਹੇ ਅਸਮਾਨ ਥੱਲੇ ਮੰਜੇ ਉੱਤੇ ਲੰਮਾ ਪੈ ਗਿਆ। ਉਸ ਦਾ ਸਾਰਾ ਧਿਆਨ ਅੱਜ ਵਾਰ-ਵਾਰ ਵੀਰੇ ਵੱਲ ਜਾ ਰਿਹਾ ਸੀ। ਉਹ ਦੁਬਾਰਾ ਛੇਤੀ ਤੋਂ ਛੇਤੀ ਵੀਰੇ ਨੂੰ ਮਿਲਣਾ ਲੋਚ ਰਿਹਾ ਸੀ। ਸੋਚਾਂ ਵਿੱਚ ਖੁੱਲ੍ਹੀਆਂ ਅੱਖਾਂ ਨੀਂਦ ਵਿੱਚ ਕਦੋਂ ਬੰਦ ਹੋ ਗਈਆਂ, ਬਲਜੀਤ ਨੂੰ ਪਤਾ ਹੀ ਨਹੀਂ ਲੱਗਾ। ਸੁਵਖਤੇ ਉੱਠ ਬਲਜੀਤ ਚਾਹ ਪੀ ਕੇ ਖੇਤ ਵੱਲ ਨੂੰ ਹੋ ਤੁਰਿਆ। ਵੀਰੇ ਨੂੰ ਮਿਲਣ ਦੀ ਕੋਈ ਖਿੱਚ ਜਿਹੀ ਸੀ ਜੋ ਬਲਜੀਤ ਚਾਹ ਦੀ ਘੁੱਟ ਭਰ ਖੇਤਾਂ ਦੇ ਰਾਹੇ ਪੈ ਗਿਆ। ਮਨ ਵਿੱਚ ਸੋਚਦਾ ਜਾ ਰਿਹਾ ਸੀ, ਅੱਜ ਵੀਰੇ ਨਾਲ ਕੀ ਗੱਲਬਾਤ ਕਰਾਂਗਾ, ਪਤਾ ਨਹੀਂ ਉਹ ਮੇਰੇ ਬਾਰੇ ਕੀ ਸੋਚਦਾ ਹੋਵੇਗਾ, ਪਤਾ ਨਹੀਂ ਅੱਜ ਵੀਰਾ ਖੇਤ ਆਇਆ ਹੋਵੇਗਾ ਜਾਂ ਨਹੀਂ, ਹਾਲੇ ਤਾਂ ਦਿਨ ਵੀ ਪੂਰਾ ਨਹੀਂ ਚੜ੍ਹਿਆ। ਕੱਲ੍ਹ ਦੀ ਗੱਲਾਂ ਵੀ ਉਸਦੇ ਦਿਮਾਗ ਵਿੱਚ ਨਾਲੋਂ ਨਾਲ ਚੱਲ ਰਹੀਆਂ ਸਨ। ਸੋਚਦਾ ਹੋਇਆ ਖੇਤ ਪਹੁੰਚ ਜਾਂਦਾ ਹੈ। ਦੂਰੋਂ ਹੀ ਵੀਰੇ ਨੂੰ ਖੇਤ ਵਿੱਚ ਹਲ ਵਾਹੁੰਦੇ ਦੇਖ ਬਲਜੀਤ ਦਾ ਮਨ ਖਿੜ ਗਿਆ। ਉਸਦੇ ਦਿਲ ਵਿੱਚ ਅਜੀਬ ਜਿਹੀ ਖੁਸ਼ੀ ਸੀ। ਵੀਰੇ ਨੂੰ ਦੇਖ ਬਲਜੀਤ ਦਾ ਦਿਲ ਅੰਸ਼-ਅੰਸ਼ ਕਰਨ ਲੱਗ ਉੱਠਿਆ। ਵੀਰੇ ਨੇ ਬਲਜੀਤ ਨੂੰ ਦੇਖਿਆ ਤੇ ਹਲ ਖਿਲਾਰ ਕੇ ਅਗਲਵਾੜੀ ਹੋ ਤੁਰਿਆ। ਪਹਿਲੀ ਵਾਰ ਦੋਵਾਂ ਦੀਆਂ ਅੱਖਾਂ ਖੇਤ ਦੀ ਵੱਟ 'ਤੇ ਟਕਰਾਈਆਂ। ਦੋਵਾਂ ਨੇ ਹੱਥ ਮਿਲਾਏ। ਵੀਰੇ ਨੇ ਬਲਜੀਤ ਨੂੰ ਖੁਸ਼ੀ ਜ਼ਾਹਿਰ ਕਰਦਿਆਂ ਆਖਿਆ, ਮੈਂ ਤਾਂ ਤੈਨੂੰ ਹੀ ਉਡੀਕਦਾ ਸੀ ਬਾਈ, ਮੈਨੂੰ ਤਾਂ ਲੱਗਾ ਸੀ ਤੇਰੇ ਘਰ ਕੋਈ ਦੁਆਦਾ ਹੀ ਭੇਜਣਾ ਪੈਣਾ, ਸ਼ੁਕਰ ਹੋਇਆ ਤੂੰ ਆ ਅੱਪੜਿਆ। ਹਾਂ ਬਈ, ਮੇਰੇ ਦਿਲ 'ਚ ਬਸ ਤੈਨੂੰ ਮਿਲਣੇ ਦੀ ਚਾਹ ਜਿਹੀ ਹੋਈ, ਬੜੇ ਚਿਰਾਂ ਮਗਰੋਂ ਕੋਈ ਆਪਣਾ ਜਿਹਾ ਮਿਲਿਆ ਲੱਗਿਆ। ਬਸ ਮੇਰੇ ਲਈ ਤਾਂ ਇਹ ਸਮਝ ਪੌ ਵੀ ਮਸਾਂ ਹੀ ਫੁੱਟੀ ਅੱਜ, ਬਲਜੀਤ ਨੇ ਜਵਾਬ ਦਿੱਤਾ। ਦੋਵੇਂ ਗੱਲਾਂ ਕਰ ਰਹੇ ਸਨ ਕਿ ਵੀਰੇ ਦੀਆਂ ਦੋਵੇਂ ਭੈਣਾਂ ਰਾਜੀ ਅਤੇ ਮਿੱਤੋ ਖੇਤ ਵਿੱਚ ਚਾਹ ਲੈ ਕੇ ਪਹੁੰਚ ਗਈਆਂ। ਵੀਰੇ ਨੇ ਬਲਜੀਤ ਨੂੰ ਆਖਿਆ, ਚੱਲ ਵੀ ਹੁਣ ਚਾਹ ਪੀ ਲੈਂਦੇ ਹਾਂ ਪਹਿਲਾਂ। ਬਈ ਮੈਂ ਤਾਂ ਪੀ ਕੇ ਆਇਆ ਸੀ ਘਰੋਂ। ਕਿਉਂ, ਦੁਬਾਰਾ ਕਿਹੜਾ ਪੀਤੀ ਨਹੀਂ ਜਾਂਦੀ, ਜਾਂ ਫਿਰ ਸਾਡੇ ਘਰ ਦੀ ਬਣੀ ਚਾਹ ਪੀਣੀ ਨਹੀਂ ਬਾਈ? ਵੀਰੇ ਨੇ ਕਿਹਾ। ਉਹ ਨਾ ਬਈ, ਇਹੋ ਕਿਹੋ ਜਿਹੀ ਗੱਲ ਕਰਤੀ, ਚੱਲ ਫਿਰ ਪਿਆ ਖਾਂ ਚਾਹ। ਦੋਵੇਂ ਉੱਠ ਕੇ ਚਾਹ ਪੀਣ ਚਲੇ ਜਾਂਦੇ ਹਨ। ਦੋਵੇਂ ਭੈਣਾਂ ਰਾਜੀ ਤੇ ਮਿੱਤੋ ਬਲਜੀਤ ਨੂੰ ਨਾਲ ਦੇਖ ਵੀਰੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਦੀਆਂ ਹਨ। ਵੀਰਾ ਆਪ ਹੀ ਬੋਲ ਪੈਂਦਾ ਹੈ, ਇਹ ਬਲਜੀਤ ਆ, ਨਵੇਂ ਆਏ ਆਪਣੇ ਲਾਗਲੇ ਪਿੰਡ 'ਚ, ਇਹਨਾਂ ਦਾ ਖੇਤ ਆਪਣੇ ਨਾਲ ਲੱਗਦਾ ਹੈ, ਅਸੀਂ ਇਕੱਠੇ ਕੰਮ ਕਰੀ ਜਾਂਦੇ ਹਾਂ, ਸਾਥ ਵੀ ਹੋ ਜਾਂਦਾ ਇੱਕ ਦੂਜੇ ਦਾ। ਅੱਛਾ ਭਾਈ, ਸਤਿ ਸ਼੍ਰੀ ਅਕਾਲ ਜੀ। ਦੋਵੇਂ ਹੱਥ ਜੋੜ ਬਲਜੀਤ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿੰਦੀਆਂ ਹਨ। ਬਲਜੀਤ ਵੀ ਨਾਲ ਹੀ ਹੱਥ ਜੋੜ ਦਿੰਦਾ ਹੈ। ਦੋਵੇਂ ਭੈਣਾਂ ਬਲਦਾਂ ਨੂੰ ਪੱਠੇ ਪਾਉਣ ਚਲੀਆਂ ਜਾਂਦੀਆਂ ਹਨ ਤੇ ਵੀਰਾ ਰੋਟੀ ਖਾਣ ਲੱਗ ਪੈਂਦਾ ਹੈ। ਬਲਜੀਤ ਦੇ ਬਹੁਤ ਵਾਰ ਮਨ੍ਹਾ ਕਰਨ 'ਤੇ ਵੀ ਉਹ ਧੱਕੇ ਨਾਲ ਉਸ ਨੂੰ ਰੋਟੀ ਖਵਾ ਦਿੰਦਾ ਹੈ। ਕੁਝ ਚਿਰ ਮਗਰੋਂ ਰਾਜੀ ਅਤੇ ਮਿੱਤੋ ਵੀ ਆ ਜਾਂਦੀਆਂ ਹਨ। ਵੀਰੇ ਬਲਜੀਤ ਭਾਈ ਨੂੰ ਕਦੇ ਘਰ ਵੀ ਲੈ ਆਵੀਂ, ਅਸੀਂ ਚੱਲਦੀਆਂ ਹੁਣ, ਬਾਬਾ ਜੀ ਉਡੀਕਦੇ ਹੋਣੇ ਆ। ਰਾਜੀ ਨੇ ਭਾਂਡੇ ਝੋਲੇ ਵਿੱਚ ਪਾਉਂਦਿਆਂ ਵੀਰੇ ਨੂੰ ਆਖਿਆ। ਚੰਗਾ ਭਾਈ ਜਾਓ ਤੁਸੀਂ, ਵੀਰੇ ਨੇ ਜਵਾਬ ਦਿੱਤਾ। ਬਹੁਤ ਸਿਆਣੀਆਂ ਨੇ ਬਾਈ ਤੇਰੀਆਂ ਭੈਣਾਂ, ਰੱਬ ਕਰੇ ਹੱਸਦੀਆਂ ਵਸਦੀਆਂ ਰਹਿਣ, ਬਲਜੀਤ ਨੇ ਦਿਲੋਂ ਅਸੀਸ ਦਿੱਤੀ।
ਹਾਂ ਬਈ, ਵਿੱਚੋਂ ਇਹ ਮੇਰੀ ਮਦਦ ਕਰ ਜਾਂਦੀਆਂ ਨੇ। ਚੱਲ ਤੂੰ ਬਹਿ ਇੱਥੇ, ਮੈਂ ਜ਼ਰਾ ਪੱਠੇ ਵੱਢ ਆਵਾਂ ਤੇ ਫਿਰ ਸੁਹਾਗਾ ਜੋੜ ਦਿਆਂਗਾ, ਵੀਰੇ ਨੇ ਆਖਿਆ। ਨਹੀਂ ਬਈ, ਤੂੰ ਸੁਹਾਗਾ ਫੇਰ, ਮੈਂ ਪੱਠੇ ਵੱਢ ਦਿੰਨਾ। ਬਲਜੀਤ ਨੇ ਵੀਰੇ ਦੇ ਹੱਥੋਂ ਦਾਤੀ ਖੋਹ ਲਈ ਤੇ ਮੱਲੋ-ਮੱਲੀ ਪੱਠਿਆਂ ਦੇ ਟੱਕ 'ਚ ਵੜ ਪੱਠੇ ਵੱਢਣੇ ਸ਼ੁਰੂ ਕਰ ਦਿੱਤੇ। ਚਾਰ ਭਰ ਵੱਢ ਬਲਜੀਤ ਨੇ ਰੇਹੜੀ ਵਿੱਚ ਸੁੱਟ ਦਿੱਤੇ। ਫਿਰ ਤੀਜੇ ਪਹਿਰ ਦੇ ਅੰਤ ਬਲਜੀਤ ਨੇ ਵੀਰੇ ਨੂੰ ਕਿਹਾ, ਚੰਗਾ ਬਈ, ਹੁਣ ਘਰ ਚੱਲਦੇ ਆਂ। ਬਈ ਭੈਣਾਂ ਕਹਿੰਦੀਆਂ ਸੀ ਤੈਨੂੰ ਘਰ ਲੈ ਕੇ ਆਉਣ ਵੱਲੋਂ, ਤੂੰ ਮੇਰੇ ਨਾਲ ਚੱਲ ਅੱਜ, ਵੀਰੇ ਨੇ ਕਿਹਾ। ਬਈ ਅੱਜ ਤਾਂ ਮੈਂ ਘਰ ਬੇਬੇ ਨੂੰ ਵੀ ਦੱਸ ਕੇ ਨਹੀਂ ਆਇਆ, ਫੇਰ ਕਿਸੇ ਦਿਨ ਚੱਲਾਂਗੇ ਜ਼ਰੂਰ, ਹੁਣ ਇਜਾਜ਼ਤ ਦੇ ਮੈਨੂੰ। ਬਾਈ ਤੇਰਾ ਆਪਣਾ ਘਰ ਆ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਬੇਝਿਜਕ ਦੱਸ ਦੇਈਂ, ਸੰਗ ਸੰਗਾ ਨਾ ਕਰੀਂ ਭੋਰਾ ਵੀ, ਵੀਰੇ ਨੇ ਪਿਆਰ ਨਾਲ ਹੱਕ ਜਤਾਉਂਦਿਆਂ ਕਿਹਾ। ਦੋਵੇਂ ਆਪੋ ਆਪਣੇ ਰਾਹ ਪੈ ਜਾਂਦੇ ਹਨ, ਪਰ ਦੋਵੇਂ ਨਿੱਖੜੇ ਜਿਹੇ ਮਨਾਂ ਨਾਲ ਖੇਤ ਵਿੱਚੋਂ ਨਿਕਲ ਜਿਵੇਂ ਉਹਨਾਂ ਦਾ ਜਾਣ ਦਾ ਦਿਲ ਨਾ ਕਰਦਾ ਹੋਵੇ। ਫਿਰ ਹਰ ਰੋਜ਼ ਦੋਵੇਂ ਇੱਕ ਦੂਜੇ ਨਾਲ ਕੰਮ ਕਰਾਉਂਦੇ। ਦੋਵਾਂ ਦਾ ਮਿਲਣ ਅਮਲ ਅਫੀਮ ਦੇ ਨਸ਼ੇ ਨਾਲੋਂ ਵੀ ਵੱਧ ਹੋ ਗਿਆ। ਬਲਜੀਤ ਨੇ ਹਰ ਰੋਜ਼ ਸਵੇਰੇ ਉੱਠਣਾ ਤੇ ਖੇਤ ਪਹੁੰਚ ਕੇ ਸਾਰਾ ਦਿਨ ਖੁਰਪਾ ਦਾਤੀ ਚਲਾਉਣਾ, ਬਲਦਾਂ ਦੀ ਸੇਵਾ ਕਰਨੀ ਤੇ ਸ਼ਾਮ ਨੂੰ ਘਰ ਮੁੜਨਾ। ਵੀਰੇ ਨੂੰ ਵੀ ਬਲਜੀਤ ਦੀ ਆਦਤ ਜਿਹੀ ਹੋ ਗਈ ਸੀ। ਬਲਜੀਤ ਕਦੇ ਵੀ ਖੇਤ ਪਹੁੰਚਣ 'ਚ ਦੇਰੀ ਨਾ ਕਰਦਾ। ਬੜੀ ਵਾਰ ਵੀਰੇ ਤੋਂ ਵੀ ਪਹਿਲਾਂ ਖੇਤ ਪਹੁੰਚ ਜਾਂਦਾ ਤੇ ਰਹਿੰਦੇ ਕੰਮ ਮੁਕਾ ਛੱਡਦਾ। ਜਦੋਂ ਕਦੇ ਵੀਰਾ ਪਹਿਲਾਂ ਆ ਜਾਂਦਾ ਤਾਂ ਉਹਦੀਆਂ ਨਿਗਾਹਾਂ ਖੇਤਾਂ 'ਚ ਦੂਰ-ਦੂਰ ਤੱਕ ਉੱਗੇ ਹੋਏ ਦਰੱਖਤਾਂ ਨੂੰ ਚੀਰਦੀਆਂ ਸਿਰਫ ਬਲਜੀਤ ਦੇ ਝਾਕੇ ਨੂੰ ਹੀ ਲੱਭਦੀਆਂ ਸਨ। ਵੀਰਾ ਹਰ ਰੋਜ਼ ਕੁਝ ਨਾ ਕੁਝ ਬਲਜੀਤ ਲਈ ਲੈ ਕੇ ਆਉਂਦਾ, ਜਿਵੇਂ ਗੁੜ, ਸ਼ੱਕਰ, ਦੁੱਧ। ਬਲਜੀਤ ਨੇ ਬਹੁਤ ਨਾਂਹ-ਨੁੱਕਰ ਕਰਨੀ, ਪਰ ਵੀਰੇ ਨੇ ਉਹਦੀ ਕੋਈ ਗੱਲ ਨਾ ਸੁਣਨੀ। ਧੱਕੇ ਤੇ ਅਣਪਤ ਜਿਹੀ ਨਾਲ ਵੀਰੇ ਨੇ ਬਲਜੀਤ ਨੂੰ ਕੁਝ ਨਾ ਕੁਝ ਹੀ ਦੇ ਹੀ ਦੇਣਾ। ਮਜਬੂਰੀ ਵਸ ਬਲਜੀਤ ਨੂੰ ਲੈਣਾ ਪੈਂਦਾ ਸੀ, ਕਿਉਂਕਿ ਵੀਰੇ ਦੇ ਨਾਲ-ਨਾਲ ਉਸ ਦੀਆਂ ਦੋਵੇਂ ਭੈਣਾਂ ਰਾਜੀ ਅਤੇ ਮਿੰਤੋ ਵੀ ਬਲਜੀਤ ਦਾ ਬਹੁਤ ਮੋਹ ਕਰਦੀਆਂ ਸਨ। ਹਰ ਰੋਜ਼ ਉਹ ਬਲਜੀਤ ਨੂੰ ਘਰ ਜਾਣ ਵੱਲੋਂ ਮਨਾਉਂਦੀਆਂ, ਪਰ ਰੋਜ਼ ਹੀ ਬਲਜੀਤ ਕੋਈ ਨਾ ਕੋਈ ਪੱਜ ਪਾਉਂਦਾ, ਕੱਲ੍ਹ ਜਾਂ ਫਿਰ ਕਿਸੇ ਹੋਰ ਦਿਨ ਦਾ ਕਹਿ ਕੇ ਉਹਨਾਂ ਨੂੰ ਟਾਲ ਦਿੰਦਾ। ਦਿਨ ਗੁਜ਼ਰਦੇ ਗਏ, ਬਹੁਤ ਵਧੀਆ ਸਮਾਂ ਬੀਤ ਰਿਹਾ ਸੀ। ਇੱਕ ਦਿਨ ਬਲਜੀਤ ਨੂੰ ਤਾਪ ਨੇ ਆਣ ਘੇਰਿਆ। ਉਸ ਦਾ ਸਰੀਰ ਢਿੱਲਾ ਪੈ ਗਿਆ, ਜਿਸ ਕਾਰਨ ਬੇਬੇ ਨੇ ਉਸ ਨੂੰ ਖੇਤ ਨਾ ਜਾਣ ਦਿੱਤਾ। ਜਦੋਂ ਖੇਤ ਬਲਜੀਤ ਨਾ ਆਇਆ ਤਾਂ ਵੀਰਾ ਬਹੁਤ ਉਦਾਸ ਹੋਇਆ। ਜਿਵੇਂ ਤਿਵੇਂ ਕਰ ਉਸਨੇ ਦਿਨ ਤਾਂ ਕੱਟ ਲਿਆ ਤੇ ਰਾਤ ਨੂੰ ਵੀ ਬਲਜੀਤ ਦੇ ਨਾ ਆਉਣ ਦਾ ਕਾਰਨ ਸੋਚਦਾ ਰਿਹਾ। ਜਦੋਂ ਅਗਲੇ ਦਿਨ ਵੀ ਬਲਜੀਤ ਨਾ ਆਇਆ ਤਾਂ ਵੀਰੇ ਨੇ ਉਸ ਦਿਨ ਨਾ ਪੱਠੇ ਵੱਢੇ, ਨਾ ਹਲ ਜੋੜੇ, ਰੋਟੀ ਵੀ ਨਾ ਮਾਤਰ ਹੀ ਖਾਧੀ। ਦੋਵੇਂ ਭੈਣਾਂ ਨੇ ਹੀ ਖੇਤਾਂ ਦਾ ਸਾਰਾ ਕੰਮ ਦੇਖਿਆ। ਵੀਰੇ ਦਾ ਕੁਝ ਵੀ ਕਰਨ ਦਾ ਦਿਲ ਨਾ ਕੀਤਾ।
ਉੱਧਰੋਂ ਜਿਵੇਂ ਹੀ ਬਲਜੀਤ ਦਾ ਤਾਪ ਉਤਰਿਆ ਤਾਂ ਉਸਦੇ ਨਾਨਕੇ ਪਿੰਡ ਤੋਂ ਕਿਸੇ ਜ਼ਰੂਰੀ ਗੱਲ ਲਈ ਛੇਤੀ ਆਉਣ ਵਜੋਂ ਆਖ ਚਿੱਠੀ ਪਹੁੰਚ ਗਈ। ਬਲਜੀਤ ਇੱਕ ਦਿਨ ਰੁਕ ਕੇ ਵੀਰੇ ਨੂੰ ਮਿਲਣ ਤੋਂ ਬਾਅਦ ਜਾਣਾ ਚਾਹੁੰਦਾ ਸੀ, ਪਰ ਉਸਦੀ ਮਾਂ ਨੇ ਉਸ ਨੂੰ ਧੱਕੋ ਧੱਕੀ ਨਾਨਕੇ ਪਿੰਡ ਤੋਰ ਦਿੱਤਾ। 3-4 ਦਿਨ ਮਗਰੋਂ ਵੀ ਜਦੋਂ ਬਲਜੀਤ ਨਾ ਆਇਆ ਤਾਂ ਵੀਰੇ ਨੂੰ ਫਿਕਰ ਜਿਹੀ ਹੋਣ ਲੱਗ ਪਈ। ਉਸਨੇ ਨਦੀ ਪਾਰ ਕਰ ਉਸਦੇ ਘਰ ਜਾਣਾ ਉਚਿਤ ਸਮਝਿਆ। ਪੁੱਛ ਪਛਾ ਉਹ ਬਲਜੀਤ ਦੇ ਘਰ ਪਹੁੰਚਿਆ। ਵਿਹੜੇ ਵਿੱਚ ਬਿਰਧ ਮਾਤਾ ਬੈਠੀ ਦੇਖ ਉਸਦੇ ਪੈਰੀਂ ਹੱਥ ਲਾ ਬਲਜੀਤ ਬਾਰੇ ਪੁੱਛਿਆ, ਬੇਬੇ, ਬਲਜੀਤ ਕਿੱਥੇ ਆ? ਉਹ ਤਾਂ ਨਾਨਕੇ ਪਿੰਡ ਗਿਆ ਪੁੱਤ, ਕਿਸੇ ਜ਼ਰੂਰੀ ਕੰਮ। ਕਦੋਂ ਮੁੜੇਗਾ ਜੀ ਫਿਰ? ਪੁੱਤ, ਲੱਗ ਹੀ ਜਾਣਗੇ 4-5 ਦਿਨ ਤਾਂ। ਕੀ ਗੱਲ ਪੁੱਤ? ਬੇਬੇ, ਉਂਝ ਠੀਕ ਸੀ ਬਲਜੀਤ? ਹਾਂ ਪੁੱਤ, 2 ਦਿਨ ਤਾਂ ਤਾਪ ਚੜ੍ਹਿਆ ਸੀ ਉਹਨੂੰ, ਫਿਰ ਨਾਨਕਿਓਂ ਕਿਸੇ ਜ਼ਰੂਰੀ ਕੰਮ ਚਿੱਠੀ ਆ ਗਈ, ਮੈਂ ਭੇਜ ਹੀ ਦਿੱਤਾ ਫਿਰ ਉਸਨੂੰ। ਵੀਰੇ ਨੂੰ 4-5 ਦਿਨ ਸੁਣ ਕੇ ਮਹੀਨੇ ਸਾਲ ਵਾਂਗੂ ਜਾਪੇ। ਚੰਗਾ ਮਾਤਾ ਜੀ, ਮੈਂ ਚੱਲਦਾ। ਜਦੋਂ ਵੀ ਬਲਜੀਤ ਆਵੇ ਤਾਂ ਆਖਿਓ ਵੀਰਾ ਆਇਆ ਸੀ ਨਦੀ ਪਾਰ ਵਾਲਾ। ਜਦੋਂ ਵੀ ਆਵੇ ਤਾਂ ਮੈਨੂੰ ਜ਼ਰੂਰ ਮਿਲੇ, ਕੋਈ ਜ਼ਰੂਰੀ ਗੱਲ ਕਰਨੀ ਆ ਜੀ ਮੈਂ। ਇੰਨਾ ਆਖ ਵੀਰਾ ਉੱਥੋਂ ਉਦਾਸ ਚਿੱਤ ਹੋ ਤੁਰ ਪਿਆ। ਚਾਹ ਦਾ ਘੁੱਟ ਵੀ ਉਸਦੇ ਸੰਘ ਥੱਲਿਓਂ ਨਾ ਉਤਰਿਆ। ਬਲਜੀਤ ਤਾਂ ਉਸੇ ਦਿਨ ਹੀ ਵਾਪਸ ਮੁੜ ਆਇਆ ਜਿਸ ਦਿਨ ਵੀਰਾ ਉਹਨਾਂ ਦੇ ਘਰ ਉਸਦਾ ਪਤਾ ਲੈਣ ਆਇਆ ਸੀ। ਉਸਦਾ ਆਪਣਾ ਦਿਲ ਵੀ ਵੀਰੇ ਬਿਨ ਕਿੱਥੇ ਲੱਗਦਾ ਸੀ। ਉਹ ਤਾਂ ਜਦੋਂ ਤਾਪ ਚੜ੍ਹਿਆ ਸੀ ਉਦੋਂ ਦਾ ਹੀ ਉਹਨੂੰ ਮਿਲਣ ਨੂੰ ਤੜਫਿਆ ਪਿਆ ਸੀ। ਫਿਰ ਨਾਨਕਿਆਂ ਵੱਲ ਜਾਣ ਕਾਰਨ ਵੀਰੇ ਨੂੰ ਮਿਲ ਹੀ ਨਾ ਸਕਿਆ। ਉਸਨੂੰ ਇਸ ਗੱਲ ਦਾ ਮਨ ਹੀ ਮਨ ਬਹੁਤ ਪਛਤਾਵਾ ਸੀ ਕਿ ਉਹ ਵੀਰੇ ਨੂੰ ਨਾ ਹੀ ਮਿਲਿਆ ਸੀ ਤੇ ਨਾ ਹੀ ਉਸਨੂੰ ਕੋਈ ਕਾਰਨ ਦੱਸ ਸਕਿਆ ਸੀ। ਸੋਚਦਾ ਸੀ, ਪਤਾ ਨਹੀਂ ਵੀਰਾ ਉਸ ਬਾਰੇ ਕੀ ਸੋਚਦਾ ਹੋਵੇਗਾ। ਬੇਬੇ ਤੋਂ ਵੀਰੇ ਦੇ ਆਉਣ ਬਾਰੇ ਸੁਣ ਉਹ ਆਥਣ ਵੇਲੇ ਹੀ ਖੇਤਾਂ ਵੱਲ ਨੂੰ ਹੋ ਤੁਰਿਆ ਸੀ। ਖੇਤਾਂ ਵਿੱਚ ਪਹੁੰਚ ਚਾਰੇ ਪਾਸੇ ਨਿਗਾਹ ਦੌੜਾਈ, ਉਸਨੂੰ ਕੋਈ ਵੀ ਨਜ਼ਰ ਨਾ ਪਿਆ। ਸੋਚਿਆ ਸਾਰੇ ਪੱਠੇ ਦੱਬੇ ਲੈ ਕੇ ਚਲੇ ਗਏ ਹੋਣਗੇ। ਮਨ ਨਿਰਾਸ਼ ਹੋ ਗਿਆ। ਮਨ 'ਚ ਫਿਰ ਸੋਚਿਆ ਕਿ ਹੁਣ ਤਾਂ ਸਵੇਰੇ ਮਿਲਾਂਗੇ, ਪਰ ਘਰ ਪਰਤਣ ਲਈ ਨਾ ਮੰਨਿਆ। ਸੋਚਿਆ ਆ ਤਾਂ ਗਿਆ, ਹੁਣ ਮੁੜਿਆ ਤੇ ਨਹੀਂ ਜਾਣਾ। ਦੇਖਦੇ ਹਾਂ ਕਿ ਜਿੱਥੇ ਪੱਠਿਆਂ ਵਾਲਾ ਟੱਕ ਛੱਡ ਕੇ ਗਿਆ ਸੀ ਉਹ ਜਿਵੇਂ ਉੱਥੇ ਦਾ ਉੱਥੇ ਹੀ ਆ, ਬਸ ਥੋੜ੍ਹਾ ਬਹੁਤ ਹੀ ਅੱਗੇ ਸਰਕਿਆ ਹੋਇਆ ਹੈ। ਧੰਨਵਾਦ ਦੋਸਤੋ, ਬਾਕੀ ਦੀ ਕਹਾਣੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।